ਫਿਲੌਰ ਦੇ ਵਾਰਡ ਨੰਬਰ 4 ਦੇ ਅਧੀਨ ਆਉਂਦੇ ਬੱਸ ਸਟੈਂਡ ਤੇ ਫਿਲੌਰ ਦੇ ਇਤਿਹਾਸ ਵਿੱਚ ਪਹਿਲੀ ਵਾਰ 75 ਫੁੱਟ ਉੱਚਾ ਪਰਮਾਨੈਂਟ ਨੈਸ਼ਨਲ ਫਲੈਗ ਲਗਾਇਆ ਜਾ ਰਿਹਾ, ਜਿਸ ਦਾ ਨੀਂਹ ਪੱਥਰ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਅਤੇ ਸਿੱਖਿਆ ਵਿਭਾਗ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਆਪਣੇ ਮੁਬਾਰਕ ਹੱਥਾਂ ਨਾਲ ਰੱਖਿਆ। ਇਸ ਤੋਂ ਇਲਾਵਾ ਬੱਸ ਸਟੈਂਡ ਵਿਖੇ ਫਾਇਰ ਸਟੇਸ਼ਨ, ਸੁੰਦਰ ਪਾਰਕ ਬਣਾਉਣ ਅਤੇ ਪ੍ਰੈਸ ਕਲੱਬ ਦੀ ਬਿਲਡਿੰਗ ਬਣਾਉਣ ਦਾ ਐਲਾਨ ਕੀਤਾ। ਉਹਨਾਂ ਨੇ ਡੀਐਸਪੀ ਦੇ ਕੋਲ ਮਹਾਤਮਾ ਬੁੱਧ ਜੀ ਦਾ ਸਟੈਚੂ ਲਗਾਉਣ ਲਈ ਟੱਕ ਲਗਾ ਕੇ ਸ਼ੁਰੂਆਤ ਕੀਤੀ। ਉਹਨਾਂ ਨੇ ਕਿਹਾ ਕਿ ਬੱਸ ਫਿਲੌਰ ਦੇ ਸਟੈਂਡ ਤੇ ਲੱਗਣ ਵਾਲੇ ਨੈਸ਼ਨਲ ਫਲੈਗ ਦਾ ਸ਼ਹਿਰ ਦੀ ਐਂਟਰੀ ਦੀ ਦਿੱਖ ਹੋਰ ਵੀ ਸੁੰਦਰ ਹੋਵੇਗੀ ਅਤੇ ਆਮ ਲੋਕਾਂ ਲਈ ਬਣਨ ਵਾਲੀ ਪਾਰਕ ਵੀ ਲੋਕਾਂ ਨੂੰ ਰਾਹਤ ਦੇਵੇਗੀ। ਉਹਨਾਂ ਨੇ ਕਿਹਾ ਕਿ ਮਹਾਤਮਾ ਬੁੱਧ ਜੀ ਦੇ ਸਟੈਚੂ ਦੀ ਸੁੰਦਰ ਦਿੱਖ ਵੀ ਬੁੱਧ ਉਪਾਸਕਾਂ ਨੂੰ ਆਕਰਸ਼ਿਤ ਕਰੇਗੀ। ਫਾਇਰ ਬ੍ਰਿਗੇਡ ਦੀ ਸ਼ੈੱਡ ਵੀ ਬੱਸ ਸਟੈਂਡ ਦੇ ਵਿਹੜੇ ਬਣਾਈ ਜਾਵੇਗੀ ਅਤੇ ਪੱਤਰਕਾਰ ਭਾਈਚਾਰੇ ਲਈ ਇੱਕ ਆਧੁਨਿਕ ਪ੍ਰੈਸ ਕਲੱਬ ਦਾ ਨਿਰਮਾਣ ਵੀ ਕੀਤਾ ਜਾਵੇਗਾ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਈਓ ਚਰਨਦਾਸ, ਕੌਂਸਲਰ ਸ਼ੰਕਰ ਸੰਧੂ, ਕੌਂਸਲਰ ਯਸ਼ਪਾਲ ਗਿੰਡਾ, ਕੌਂਸਲਰ ਰਕੇਸ਼ ਕਾਲੀਆ, ਕੌਂਸਲਰ ਵੈਭਵ ਸ਼ਰਮਾ, ਉਦਯੋਗਪਤੀ ਚਰਨਜੀਤ ਭਾਰਤੀ, ਨਰੇਸ਼ ਕੁਮਾਰ, ਮੱਲ ਇੰਸਪੈਕਟਰ ਪਰਮਜੀਤ ਰਾਮ ਤਾਰਾਪੁਰ, ਦੀਪਾ ਬਕਾਪੁਰ, ਰਕੇਸ਼ ਕੁਮਾਰ ਸੋਸ਼ਲ ਮੀਡੀਆ ਇੰਚਾਰਜ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਪਾਓ ਪ੍ਰਧਾਨਾਂ ਵਿੱਚ। ਇਹ ਵਧਾਈਆਂ ਹੋ ਗਈਆਂ ਜੀ ਇਹਨਾਂ ਨੂੰ। ਜਿਹੜੇ ਜਲੰਧਰ ਦੇ ਸਟੇਟ ਸੈਕਟਰੀ ਆਪਣੇ ਖੇੜਾ ਸਾਹਿਬ। ਉਹ ਭਾਰਤੀ ਸਾਹਿਬ ਕਿੱਥੇ ਗਏ? ਉਹ ਆ ਗਿਆ ਬ੍ਰਦਰ।
ਆ ਜਾਓ, ਇੱਥੇ ਆ ਜਾਓ।
ਆ ਗਏ ਸਰ, ਆ ਗਏ।
ਇਸ ਤਰ੍ਹਾਂ ਹੈਗਾ, ਹਲਕਾ ਫਿਲੌਰ ਦੇ ਵਿੱਚ, ਸ਼ਹਿਰ ਫਿਲੌਰ ਦੇ ਵਿੱਚ ਬੱਸ ਸਟੈਂਡ ਦੇ ਨਜ਼ਦੀਕ ਬਿਲਕੁਲ ਜਿਹੜਾ ਹੈਗਾ ਨੈਸ਼ਨਲ ਫਲੈਗ ਲਈ ਜਿਹੜਾ ਅੱਜ ਅਸੀਂ ਇੱਥੇ ਉਹਦੀ ਸ਼ੁਰੂਆਤ ਕੀਤੀ ਹੈਗੀ ਆ। ਲਗਭਗ 13,10,000 ਰੁਪਏ ਦੀ ਲਾਗਤ ਜਿਹੜੀ ਹੈ ਨੈਸ਼ਨਲ ਫਲੈਗ ਦੀ ਆਉਣੀ ਹੈਗੀ ਆ। ਉਸ ਜਿਹੜਾ ਹੈਗਾ ਰਾਸ਼ਟਰੀ ਝੰਡਾ ਆ, ਉੱਥੋਂ ਸਾਡੇ ਫਿਲੌਰ ਸ਼ਹਿਰ ਦੀ ਜਿਹੜੀ ਹੈਗੀ ਆ ਦਿੱਖ ਦਾ ਪਤਾ ਲੱਗੇਗਾ। ਆਮ ਜਿਹੜੀ ਜਨਤਾ ਜਿਹੜੀ ਹੈ ਉੱਥੋਂ ਲੰਘਣ ਵਾਲੀ ਹੈ, ਉਹਨਾਂ ਨੂੰ ਪਤਾ ਲੱਗੇਗਾ ਵੀ ਇਹ ਫਿਲੌਰ ਸ਼ਹਿਰ। ਇਹਦੀ ਹਾਈਟ ਤਕਰੀਬਨ 75 ਫੁੱਟ ਜਿਹੜੀ ਹੈਗੀ ਉਹਦੀ ਲਗਭਗ ਜਿਹੜੀ ਵੀ ਹਾਈਟ ਹੋਣੀ ਹੈਗੀ ਆ, ਔਰ ਬਹੁਤ ਹੀ ਆਕਰਸ਼ਕ ਜਿਹੜਾ ਹੈ ਉੱਥੇ ਉਹ ਪਲੇਸ ਜਿਹੜਾ ਹੈਗਾ ਬਿਲਕੁਲ ਬੱਸ ਸਟੈਂਡ ਦੇ ਜਿਹੜਾ ਹੈਗਾ ਸਾਹਮਣੇ ਜਿਹੜਾ ਆਪਾਂ ਕਰਕੇ ਆਏ ਹਾਂ। ਔਰ ਉਹਦੇ ਆਲੇ ਦੁਆਲੇ ਨਾਲ ਪਾਰਕ ਵੀ ਬਣਨਾ, ਜਿੱਥੇ ਸਾਡੇ ਜਿਹੜੇ ਹੈਗੇ ਸਤਿਕਾਰ ਸ਼ਹਿਰ ਨਿਵਾਸੀ ਜਾਂ ਜਿਹੜੇ ਹੈਗੇ ਹਾਈਵੇ ਤੋਂ ਲੰਘਣ ਵਾਲੇ ਜਿਹੜੇ ਹੈਗੇ ਆ, ਆਉਣ ਜਾਣ ਵੇਲੇ ਜਿਹੜਾ ਹੈਗਾ ਉੱਥੇ ਆਰਾਮ ਕਰ ਸਕਦੇ ਹੈਗੇ ਆ, ਉਹ ਪਾਰਕ ਵੀ ਜਿਹੜਾ ਹੈਗਾ ਉੱਥੇ ਤਿਆਰ ਹੋਣਾ। ਦੂਸਰਾ ਜਿਹੜਾ ਹੈਗਾ, ਅੱਜ ਜਿੱਥੇ ਹੁਣ ਆਪਾਂ ਖੜੇ ਹੈਗੇ ਆ, ਇੱਥੇ ਮਹਾਤਮਾ ਬੁੱਧ ਜੀ ਦਾ ਜਿਹੜਾ ਹੈਗਾ ਸਟੈਚੂ ਜਿਹੜਾ ਹੈਗਾ ਇੱਥੇ ਲਗਵਾਉਣਾ ਆ। ਉਹਦੇ ਉੱਪਰ ਜਿਹੜੀ ਹੈਗੀ ਆ ਸ਼ੈੱਡ ਵੀ ਜਿਹੜੀ ਹੈਗੀ ਆ ਉਹ ਤਿਆਰ ਕਰਨੀ ਆ। ਤਕਰੀਬਨ 14,80,000 ਰੁਪਏ ਦੀ ਲਾਗਤ ਜਿਹੜੀ ਹੈਗੀ ਆ ਇਹਦੇ ਤੇ ਲੱਗਣੀ ਹੈਗੀ ਆ। ਔਰ ਇਹ ਵੀ ਇੱਕ ਫਿਲੌਰ ਸ਼ਹਿਰ ਦੇ ਲਈ ਨਵੀਂ ਦਿੱਖ ਜਿਹੜੀ ਹੈਗੀ ਆ ਉਹ ਆਵੇਗੀ, ਕਿਉਂਕਿ ਮਹਾਤਮਾ ਬੁੱਧ ਨੇ, ਤੁਹਾਨੂੰ ਪਤਾ ਆ ਕਿ ਰਾਜ ਭਾਗ ਛੱਡ ਕੇ ਜਿਹੜਾ ਸੀ ਆਪਣੀ ਉਹ ਸਾਰੀ ਭਗਤੀ ਕੀਤੀ ਸੀ, ਤਾਂ ਕਿਵੇਂ ਜਿਹੜਾ ਹੈਗਾ ਮਾਨਵਤਾ ਤੇ ਮਨੁੱਖਤਾ ਨੂੰ ਸੇਧ ਦੇਣ ਦੇ ਲਈ ਉਪਦੇਸ਼ ਦਿੱਤੇ ਸੀ। ਅੱਜ ਜਿਹੜਾ ਹੈਗਾ ਆ ਸ਼ਾਂਤੀ ਦੇ ਪੁਜਾਰੀ, ਅਹਿੰਸਾ ਤੇ ਜਿਹੜਾ ਸਾਰੀਆਂ ਜਿਹੜੀਆਂ ਸਾਨੂੰ ਸਿੱਖਿਆਵਾਂ ਦਿੱਤੀਆਂ ਆ, ਮਾਨਵਤਾ ਤੇ ਮਨੁੱਖਤਾ ਜਿਹੜੀ ਆ ਉਹਨਾਂ ਦਾ ਲਾਹਾ ਲੈ ਕੇ ਕੰਮ ਕਰ ਰਹੀ ਆ। ਸੋ ਮਹਾਤਮਾ ਬੁੱਧ ਦਾ ਜਿਹੜਾ ਸਟੈਚੂ ਇੱਥੇ ਲੱਗਣਾ ਹੈਗਾ, ਇਹ ਵੀ ਇੱਕ ਧਾਰਮਿਕ ਜਿਹੜਾ ਹੈਗਾ ਚਿੰਨ੍ਹ ਹੋਵੇਗਾ। ਸੋ ਸ਼ਾਇਦ
ਨੈਸ਼ਨਲ ਫਲੈਗ ਲੱਗ ਰਿਹਾ ਬੱਸ ਸਟੈਂਡ ਚੱਲਦੀ ਰਿਹਾ।
ਦੇਖੋ, ਬੱਸ ਸਟੈਂਡ ਦੀ ਵੀ ਜਿਹੜੀ ਹੈਗੀ ਆ ਦਿਸ਼ਾ ਤੇ ਦਸ਼ਾ ਅਸੀਂ ਬਦਲ ਰਹੇ ਹਾਂ ਬਹੁਤ ਜਲਦੀ। ਉੱਥੇ ਅਸੀਂ ਇੱਕ ਸਾਡੇ ਚਰਨਦਾਸ ਜੀ ਕਾਰ ਸਾਧਕ ਅਫਸਰ ਨਾਲ ਨੇ ਹੈਗੇ ਆ, ਅਸੀਂ ਪ੍ਰਪੋਜ਼ਲਾਂ ਭੇਜੀਆਂ ਆ ਉਸ ਬੱਸ ਸਟੈਂਡ ਦਾ ਨਵੀਨੀਕਰਨ ਦੇ ਲਈ, ਔਰ ਨਾਲ ਦੀ ਨਾਲ ਉੱਥੇ ਜਿਹੜੇ ਸਾਡੇ ਫਾਇਰ ਸਰਵਿਸ ਸਟੇਸ਼ਨ ਦੀਆਂ ਗੱਡੀਆਂ ਆ, ਉਹਨਾਂ ਲਈ ਵੀ ਜਿਹੜਾ ਹੈਗਾ ਅਸੀਂ ਉੱਥੇ ਹੀ ਐਲੋਕੇਸ਼ਨ ਕਰਨੀ ਹੈਗੀ ਆ। ਸੋ ਫਾਇਰ ਸਟੇਸ਼ਨ ਜਿਹੜਾ ਹੈਗਾ ਉੱਥੇ ਜਲਦੀ ਜਿਹੜਾ ਹੈਗਾ ਉਹਦੇ ਵੀ ਸ਼ੈੱਡ ਬਣਾਵਾਂਗੇ। ਸੋ ਇਹ ਬਹੁਤ ਹੀ ਵਧੀਆ ਜਿਹੜਾ ਹੈਗਾ ਉਹ ਕੰਮ ਕਰਾਂਗੇ। ਕੋਸ਼ਿਸ਼ ਕਰਾਂਗੇ ਵੀ ਜੇ ਕਿਤੇ ਉੱਥੇ ਨੇੜੇ ਮਤਲਬ ਕੋਈ ਸਥਾਨ ਮਿਲਿਆ ਤਾਂ ਤੁਹਾਡੇ ਲਈ ਵੀ ਅਸੀਂ ਪ੍ਰੈਸ ਕਲੱਬ ਲਈ ਵੀ ਜਿਹੜਾ ਹੈਗਾ ਕੋਈ ਨਾ ਕੋਈ ਜਿਹੜਾ ਹੈਗਾ ਉੱਥੇ ਸੋਚ ਰਹੇ ਹਾਂ ਵੀ ਜਿੱਥੇ ਤੁਹਾਡਾ ਭਾਈਚਾਰਾ, ਜਿਹੜਾ ਸਾਡਾ ਸਮਾਜ ਆ, ਜਿਹੜਾ ਸਾਡਾ ਆਪਸੀ ਪਰਿਵਾਰ ਆ, ਉਹਨਾਂ ਲਈ ਵੀ ਅਸੀਂ ਜਿਹੜਾ ਹੈਗਾ ਇਹ ਕੋਈ ਨਾ ਕੋਈ ਯਤਨ ਕਰ ਸਕੀਏ। ਧੰਨਵਾਦ।